ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਈਏ ਇੱਕ ਬੜੀ ਖੂਬਸੂਰਤ ਜੀ ਗੱਲ। ਇਹ ਇੱਕ ਸਾਡੇ ਘਰ ਦੇ ਪਿੱਛੇ ਦੀ ਨਦੀ ਆਉਂਦੀ ਆ, ਮਤਲਬ ਇਹਨੂੰ ਜਿਹੜਾ ਕੋਈ ਬਰਫ਼ ਵਾਲਾ ਪਾਣੀ ਹੁੰਦਾ, ਤੇ ਇਹ ਇਧਰੋਂ ਸਾਊਥ ਕੰਨੀ ਨੂੰ ਜਾਂਦੀ ਆ, ਤੇ ਜਿਹੜਾ ਨਾਰਥ ਵਾਲਾ ਪਾਸਾ ਇਹ ਉੱਚਾ ਤੇ ਸਾਊਥ ਵਾਲਾ ਪਾਸਾ ਉਹ ਨੀਵਾਂ, ਤੇ ਇਹ ਸਾਊਥ ਕੰਨੀ ਨੂੰ ਜਾਂਦੀ ਆ। ਅਸੀਂ ਹੈਗੇ ਆ ਓਹਾਇਓ ਦੇ ਵਿੱਚ। ਤੇ ਖੂਬਸੂਰਤ ਗੱਲ ਇਹ ਆ ਵੀ ਇਹ ਬਹੁਤ ਜ਼ਿਆਦਾ ਪਲਾਸਟਿਕ ਦੀ ਵਰਤੋਂ ਕਰਦੇ ਆ ਗੋਰੇ, ਇੰਨੀ ਜ਼ਿਆਦਾ ਵਰਤੋਂ ਕਰਦੇ ਆ। ਪੰਜਾਬ 'ਚ, ਇੰਡੀਆ 'ਚ ਤਾਂ ਆਪਾਂ ਮੈਨੂੰ ਲੱਗਦਾ ਵੀ ਇਹਨਾਂ ਦੇ ਸਾ ਇਹ ਆਪਣੇ ਨਾਲੋਂ ਛੇ ਸੱਤ ਗੁਣਾ ਜ਼ਿਆਦਾ ਵਰਤੋਂ ਕਰਦੇ ਆ ਪਲਾਸਟਿਕ ਦੀ। ਪਰ ਤੁਸੀਂ ਇਹਦੇ ਵਿੱਚ ਇੱਕ ਵੀ ਕਿਤੇ ਪਲਾਸਟਿਕ ਦਾ ਲਿਫਾਫਾ, ਇੱਕ ਵੀ ਲਿਫਾਫਾ ਨਹੀਂ ਦੇਖ ਸਕਦੇ ਕਿਤੇ। ਦੇਖੋ ਐ ਦੂਰ ਤੱਕ ਇਹ ਪੱਥਰ ਵੱਢ ਕੇ ਬਣਾਈ ਹੋਈ ਨਦੀ ਆ, ਥੱਲੇ ਪੱਥਰ ਆ ਇਹਦੇ, ਮਿੱਟੀ ਨਹੀਂ ਹੈਗੀ, ਤੇ ਪਾਣੀ ਇਸੇ ਤਰ੍ਹਾਂ ਇਹ 'ਚ ਚੱਲੀ ਜਾਂਦਾ। ਵੈਸੇ ਆਹ ਰੁੱਤ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਹੁੰਦਾ, ਇਸ ਵਾਰੀ ਮੀਂਹ ਘੱਟ ਪਏ ਨੇ। ਸੋ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਆ ਵੀ ਲੋਕਾਂ ਦਾ ਕੁਦਰਤ ਨਾਲ ਪਿਆਰ। ਜੇ ਕਹੀਏ ਵੀ ਆਪਾਂ ਸਾਰਾ ਕੁਝ ਸਰਕਾਰ ਕਰਕੇ ਦੇਊਗੀ, ਨਹੀਂ। ਇਹ ਲੋਕ ਜਦੋਂ ਗੱਡੀ 'ਚ ਕਿਤੇ ਜਾਂਦੇ ਆ, ਕੋਈ ਚੀਜ਼ ਖਾਂਦੇ ਆ, ਤਾਂ ਉਹਦਾ ਜਿਹੜਾ ਛਿਲਕਾ ਜਾਂ ਕੋਈ ਲਿਫਾਫਾ ਕੁਛ ਵੀ ਆ, ਉਹਨੂੰ ਲਿਫਾਫੇ ਦੇ ਵਿੱਚ ਸਾਂਭ ਕੇ ਪਾਉਂਦੇ ਆ, ਤੇ ਘਰੇ ਜਿਹੜੀ ਆਪਦੀ ਕੋਈ ਗਾਰਬੇਜ ਪਾਉਣ ਵਾਲੀ, ਲਿਫਾਫੇ ਪਾਉਣ ਵਾਲੀ ਜਗ੍ਹਾ ਬਣਾਈ ਵੀ ਆ, ਕਹਿ ਦਈਏ ਜਿਹੜੇ ਲਾਏ ਵੇ ਹੁੰਦੇ ਆ ਗਾਰਬੇਜ can, ਉਹਨਾਂ 'ਚ ਆ ਕੇ ਪਾਉਂਦੇ ਆ। ਸੋ ਬੜੀ ਖੂਬਸੂਰਤ ਜੀ ਗੱਲ ਆ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦੇ ਮੌਸਮ ਦਾ ਹਾਲ। ਮੌਸਮ ਇੱਥੇ ਬਹੁਤ ਠੰਡਾ ਓਹਾਇਓ ਦੇ ਵਿੱਚ, ਇੱਥੇ ਗਰਮੀ ਵੀ ਕਾਫੀ ਹੁੰਦੀ ਆ ਤੇ ਠੰਡ ਵੀ। ਅੱਜ ਹੈਗਾ ਮਾਈਨਸ ਡਿਗਰੀ ਇੱਕ, ਪਰ ਕਦੇ-ਕਦੇ ਮਾਈਨਸ ਡਿਗਰੀ ਤੀਹ ਵੀ ਹੋ ਜਾਂਦਾ, ਪਰ ਹਜੇ ਉਹ ਨਹੀਂ ਹੋਇਆ, ਹੋਊਗਾ। ਤੇ ਤੁਹਾਨੂੰ ਦਿਖਾਉਂਦੇ ਆ ਇੱਕ ਬੜੀ ਗੱਲ। ਆਹ ਦੇਖੋ, ਇਹ ਆ ਆ ਆ ਬਰਫ਼ ਜੰਮੀ ਹੋਈ ਆ, ਆਹ ਪਾਣੀ ਦੇ ਉੱਤੇ ਬਰਫ਼ ਜੰਮੀ ਵੀ ਆ, ਆਹ ਦੇਖਦੇ ਹੋ ਨਾ ਤੁਸੀਂ। ਸੋ ਵਧੀਆ ਠੰਡਾ ਮੌਸਮ ਆ, ਯਾਨੀ ਜ਼ਿਆਦਾ ਠੰਡ ਆ ਫਿਰ ਉਦੋਂ ਦਿੱਕਤ ਆਉਂਦੀ ਆ, ਬਰਫ਼ ਪੈਂਦੀ ਆ ਫਿਰ। ਪਰ ਕੈਨੇਡਾ ਜਿੰਨੀ ਠੰਡ ਨਹੀਂ ਹੁੰਦੀ, ਕੈਨੇਡਾ 'ਚ ਬਾਹਲੀ ਠੰਡ ਹੁੰਦੀ ਆ। ਦੇਖੋ, ਆਹ ਦੇਖੋ ਬਰਫ਼ ਜੰਮੀ ਹੋਈ ਆ ਨਾ। ਤੇ ਇਹ ਅੱਜ ਹੈਗਾ ਦਿਨ ਸ਼ਨੀਵਾਰ, ਤਰੀਕ ਹੈਗੀ ਆ ਤੀਹ ਤੀਹ ਨਵੰਬਰ ਦੋ ਹਜ਼ਾਰ ਚੌਵੀ, ਤੇ ਟਾਈਮ ਹੈਗਾ ਲਗਭਗ ਦੋ ਵਜੇ ਹੋਏ ਨੇ ਦੁਪਹਿਰ ਦੇ, ਤੇ ਮਾਈਨਸ ਡਿਗਰੀ ਟੈਂਪਰੇਚਰ ਆ।
ਤੇ ਸੂਰਜ ਐਨ ਪੂਰਾ ਵਧੀਆ, ਐ ਦੇਖੋ ਧੁੱਪ ਨਿਕਲੀ ਹੋਈ ਆ, ਐ ਕੋਈ ਕਹਿ ਨਹੀਂ ਸਕਦਾ। ਇਹ ਸਾਡੇ ਘਰ ਦੇ ਪਿਛਲੇ ਪਾਸੇ ਜਾਂਦੀ ਆ ਨਦੀ ਤੇ ਪਾਣੀ ਇਹਦਾ ਹਮੇਸ਼ਾ ਬਹੁਤ ਸਾਫ਼ ਹੁੰਦਾ। ਤੇ ਜਿਹੜੇ ਕੋਈ ਪੱਤੇ ਪੁੱਤੇ ਡਿੱਗੇ ਹੋਏ ਨੇ, ਕੁਦਰਤੀ ਤੌਰ ਤੇ ਡਿੱਗੇ ਹੋਏ ਨੇ, ਕੋਈ ਕਿਸੇ ਨੇ ਸਿੱਟੇ ਨਹੀਂ ਹੈਗੇ, ਕਿਸੇ ਨੇ ਇਹ 'ਚ ਜਾਣੀ ਕਿ ਕੋਈ ਗੰਦ ਨਹੀਂ ਪਾਇਆ, ਕੋਈ ਕੈਮਰਾ ਨਹੀਂ ਲੱਗਿਆ ਹੋਇਆ, ਕੋਈ ਇੱਥੇ ਸੜਕਾਂ ਦੇ ਉੱਤੇ ਇਹ ਨਹੀਂ ਹੈਗਾ ਵੀ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ ਨਾ, ਪਰ ਲੋਕ ਆਪਦੀ ਜ਼ਿੰਮੇਵਾਰੀ ਸਮਝਦੇ ਆ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹੁੰਦੇ ਆ ਤੁਹਾਡੇ ਨਾਲ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।